80 ਸਾਲ ਦੀ ਉਮਰ ਦੇ ਵਿੱਚ ਇਸ ਮਹਿਲਾ ਨੇ ਦਰਅਸਲ ਵੱਖਰਾ ਹੀ ਰਿਕਾਰਡ ਬਣਾ ਦਿੱਤਾ ਹੈ। ਤਾਂ ਬਿਲਕੁਲ ਵਰਲਡ ਦੇ ਵਿੱਚ ਹੁਣ ਤੱਕ ਦਾ ਸਭ ਤੋਂ ਵੱਡਾ ਰਿਕਾਰਡ ਇਸ ਮਹਿਲਾ ਨੇ ਬਣਾਇਆ, ਜਿਸ ਦੀ ਉਮਰ ਮਹਿਜ਼ 80 ਸਾਲ ਦੱਸੀ ਜਾ ਰਹੀ ਹੈ ਔਰ ਅਸਮਾਨ ਦੇ ਵਿੱਚ ਇਹ ਸਕਾਈ ਡਾਈਵਿੰਗ ਕਰਦੇ ਨੇ। ਪਰ ਦੱਸ ਦਈਏ ਕਿ ਅੱਜ ਦੇ ਨੌਜਵਾਨ ਤਾਂ ਸ਼ਾਇਦ ਸਕਾਈ ਡਾਈਵਿੰਗ ਦਾ ਸੁਪਨਾ ਦੇਖਣ ਤੋਂ ਵੀ ਗੁਰੇਜ਼ ਕਰਦੇ ਨੇ। ਤਾਂ ਦੱਸ ਦਈਏ ਕਿ ਮਹਿਲਾ ਆਪਣੀ ਕਹਿ ਸਕਦੇ ਹਾਂ ਪਹਿਲੇ ਸਮੇਂ ਦੇ ਵਿੱਚ ਪ੍ਰੋਫੈਸਰ ਸੀ ਔਰ ਉਦੋਂ ਤੋਂ ਹੀ ਇਹਨਾਂ ਨੇ ਸੁਪਨਾ ਦੇਖਿਆ ਸੀ, ਉਦੋਂ ਤੋਂ ਹੀ ਸੋਚਦੇ ਸੀ ਕਿ ਇੱਕ ਨਾ ਇੱਕ ਦਿਨ ਮੈਂ ਸਕਾਈ ਡਾਈਵਿੰਗ ਹੈ ਜਿਹੜੀ ਉਹ ਜ਼ਰੂਰ ਕਰੂੰਗੀ। ਫਿਰ ਇਸ ਦੇ ਬਾਬਤ ਤੁਹਾਨੂੰ ਜਾਣਕਾਰੀ ਦੇ ਦਿੰਦੇ ਆ ਕਿ ਜਦੋਂ ਇਸ ਮਹਿਲਾ ਦਾ ਜਿਹੜਾ ਬੇਟਾ ਹੈ ਆਰਮੀ ਤੋਂ ਰਿਟਾਇਰਡ ਹੁੰਦਾ ਹੈ, ਉਸ ਤੋਂ ਬਾਅਦ ਇਹ ਮਹਿਲਾ ਆਪਣੇ 80ਵੇਂ ਜਨਮ ਦਿਨ ਦੇ ਉੱਤੇ ਗਿਫਟ ਮੰਗਦੀ ਹੈ ਤੇ ਕਹਿੰਦੀ ਹੈ ਕਿ ਮੈਂ ਅਸਮਾਨ ਦੇ ਵਿੱਚ ਸਕਾਈ ਡਾਈਵਿੰਗ ਕਰਨੀ ਹੈ। ਤਾਂ ਬਿਲਕੁਲ ਦੇਖੋ ਕਿਵੇਂ ਅਸਮਾਨ ਦੇ ਵਿੱਚ ਇਸਨੇ 10,000 ਉਚਾਈ ਦੇ ਉੱਤੇ ਸਕਾਈ ਡਾਈਵਿੰਗ ਕੀਤੀ ਹੈ ਤੇ ਇਸ ਦੇ ਨਾਲ ਆਓ ਪੂਰੀ ਵੀਡੀਓ ਦੇਖ ਲੈਂਦੇ ਹਾਂ। 80 ਸਾਲ ਦੀ ਉਮਰ ਦੇ ਵਿੱਚ ਇਸ ਮਹਿਲਾ ਨੇ ਦਰਅਸਲ ਵੱਖਰਾ ਹੀ ਰਿਕਾਰਡ ਬਣਾ ਦਿੱਤਾ ਹੈ। ਤਾਂ ਬਿਲਕੁਲ ਵਰਲਡ ਦੇ ਵਿੱਚ ਹੁਣ ਤੱਕ ਦਾ ਸਭ ਤੋਂ ਵੱਡਾ ਰਿਕਾਰਡ ਇਸ ਮਹਿਲਾ ਨੇ ਬਣਾਇਆ, ਜਿਸ ਦੀ ਉਮਰ ਮਹਿਜ਼ 80 ਸਾਲ ਦੱਸੀ ਜਾ ਰਹੀ ਹੈ ਔਰ ਅਸਮਾਨ ਦੇ ਵਿੱਚ ਇਹ ਸਕਾਈ ਡਾਈਵਿੰਗ ਕਰਦੇ ਨੇ। ਪਰ ਦੱਸ ਦਈਏ ਕਿ ਅੱਜ ਦੇ ਨੌਜਵਾਨ ਤਾਂ ਸ਼ਾਇਦ ਸਕਾਈ ਡਾਈਵਿੰਗ ਦਾ ਸੁਪਨਾ ਦੇਖਣ ਤੋਂ ਵੀ ਗੁਰੇਜ਼ ਕਰਦੇ ਨੇ। ਤਾਂ ਦੱਸ ਦਈਏ ਕਿ ਮਹਿਲਾ ਆਪਣੀ ਕਹਿ ਸਕਦੇ ਹਾਂ ਪਹਿਲੇ ਸਮੇਂ ਦੇ ਵਿੱਚ ਪ੍ਰੋਫੈਸਰ ਸੀ ਔਰ ਉਦੋਂ ਤੋਂ ਹੀ ਇਹਨਾਂ ਨੇ ਸੁਪਨਾ ਦੇਖਿਆ ਸੀ, ਉਦੋਂ ਤੋਂ ਹੀ ਸੋਚਦੇ ਸੀ ਕਿ ਇੱਕ ਨਾ ਇੱਕ ਦਿਨ ਮੈਂ ਸਕਾਈ ਡਾਈਵਿੰਗ ਹੈ ਜਿਹੜੀ ਉਹ ਜ਼ਰੂਰ ਕਰੂੰਗੀ। ਫਿਰ ਇਸ ਦੇ ਬਾਬਤ ਤੁਹਾਨੂੰ ਜਾਣਕਾਰੀ ਦੇ ਦਿੰਦੇ ਆ ਕਿ ਜਦੋਂ ਇਸ ਮਹਿਲਾ ਦਾ ਜਿਹੜਾ ਬੇਟਾ ਹੈ ਆਰਮੀ ਤੋਂ ਰਿਟਾਇਰਡ ਹੁੰਦਾ ਹੈ, ਉਸ ਤੋਂ ਬਾਅਦ ਇਹ ਮਹਿਲਾ ਆਪਣੇ 80ਵੇਂ ਜਨਮ ਦਿਨ ਦੇ ਉੱਤੇ ਗਿਫਟ ਮੰਗਦੀ ਹੈ ਤੇ ਕਹਿੰਦੀ ਹੈ ਕਿ ਮੈਂ ਅਸਮਾਨ ਦੇ ਵਿੱਚ ਸਕਾਈ ਡਾਈਵਿੰਗ ਕਰਨੀ ਹੈ। ਤਾਂ ਬਿਲਕੁਲ ਦੇਖੋ ਕਿਵੇਂ ਅਸਮਾਨ ਦੇ ਵਿੱਚ ਇਸਨੇ 10,000 ਉਚਾਈ ਦੇ ਉੱਤੇ ਸਕਾਈ ਡਾਈਵਿੰਗ ਕੀਤੀ ਹੈ ਤੇ ਇਸ ਦੇ ਨਾਲ ਆਓ ਪੂਰੀ ਵੀਡੀਓ ਦੇਖ ਲੈਂਦੇ ਹਾਂ।